ਗਲੀ 'ਚ ਸੀਵਰੇਜ ਦੀਆਂ ਪਾਈਪਾਂ ਨਾ ਪਾਉਣ ਦੇ ਰੋਸ 'ਚ ਅਰਨੀਵਾਲਾ ਦੇ ਆਮ ਆਦਮੀ ਪਾਰਟੀ ਦੇ ਦਫ਼ਤਰ ਅੱਗੇ ਲਾਇਆ ਧਰਨਾ। ਮੱਧ ਕਦੀਮ ਤੋਂ ਹੀ ਅਰਨੀਵਾਲਾ ਦੇ ਵਾਸੀ ਹੋਣ ਦਾ ਦਿੱਤਾ ਹਵਾਲਾ। ਤੁਸੀਂ ਦੇਖ ਰਹੇ ਹੋ Aw news eighteen update ਮੰਡੀ ਅਰਨੀਵਾਲਾ ਤੋਂ ਆ ਰਹੀ ਹੈ, ਜਿੱਥੇ ਆਮ ਆਦਮੀ ਪਾਰਟੀ ਦੇ ਦਫ਼ਤਰ ਬਾਹਰ ਮੰਡੀ ਦੇ ਵਾਰਡ ਨੰਬਰ ਪੰਜ, ਜੋ ਕਿ ਹਾਲ ਆਬਾਦ ਛੇ ਬਣਿਆ ਗਿਆ ਦੱਸਿਆ ਗਿਆ ਹੈ। ਵਾਰਡ ਨੰਬਰ ਛੇ ਦੇ ਵਾਸੀਆਂ ਵੱਲੋਂ ਆਪਣੇ ਮੁਹੱਲੇ 'ਚ ਨਗਰ ਪੰਚਾਇਤ ਵੱਲੋਂ ਪਾਈਪਾਂ ਨਾ ਪਾਉਣ ਦੇ ਕਥਿਤ ਆਰੋਪ ਲਗਾਏ ਗਏ ਹਨ। ਮੁਹੱਲਾ ਵਾਸੀਆਂ ਨੇ ਦੱਸਿਆ ਕਿ ਅਰਨੀਵਾਲਾ 'ਚ ਨਵੇਂ ਸਿਰੇ ਤੋਂ ਸੀਵਰੇਜ ਦੀਆਂ ਪਾਈਪਾਂ ਪੂਰੀ ਮੰਡੀ 'ਚ ਪੈ ਰਹੀਆਂ ਹਨ, ਪਰ ਸਾਡੇ ਘਰਾਂ ਤੋਂ ਲਗਭਗ ਪੰਜ ਕਿਲੇ ਪਿੱਛੇ ਹੀ ਠੇਕੇਦਾਰ ਵੱਲੋਂ ਕੰਮ ਬੰਦ ਕਰਨ ਦਾ ਕਿਹਾ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੇ ਮੁਹੱਲੇ 'ਚ ਸੀਵਰੇਜ ਦੀਆਂ ਪਾਈਪਾਂ ਨਹੀਂ ਪਾਈਆਂ ਜਾਂਦੀਆਂ ਤਾਂ ਇਸ ਦਾ ਖਮਿਆਜਾ ਐਮਸੀ ਚੋਣਾਂ 'ਚ ਆਮ ਆਦਮੀ ਪਾਰਟੀ ਨੂੰ ਝੱਲਣਾ ਪਵੇਗਾ। ਇਸ ਦੇ ਸਬੰਧ 'ਚ ਜਦੋਂ ਅਸੀਂ ਇਸ ਦੇ ਸਬੰਧ 'ਚ ਜਦੋਂ ਨਗਰ ਪੰਚਾਇਤ ਦੇ ਪ੍ਰਧਾਨ ਸਿਕੰਦਰ ਲਾਲ ਬੱਤਰਾ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨਾਲ ਸੰਪਰਕ ਨਹੀਂ ਹੋ ਸਕਿਆ। ਠੇਕੇਦਾਰਾਂ ਨਾਲ ਸੰਪਰਕ ਕਰਨਾ ਚਾਹਿਆ ਤਾਂ ਉਹ ਚੱਲ ਰਹੀ ਕੰਮ ਵਾਲੀ ਸਾਈਟ ਤੇ ਮੌਜੂਦ ਨਹੀਂ ਸਨ। ਜੇਕਰ ਇਸ ਖਬਰ ਦੇ ਸਬੰਧ 'ਚ ਆਪਣਾ ਪੱਖ ਰੱਖਣਾ ਚਾਹੁੰਦਾ ਹੈ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ।
ਹਾਂਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸੋਨੀ ਹੈ ਜੀ।
ਕਿਵੇਂ ਅੱਜ ਧਰਨਾ ਲਾਇਆ, ਕੀ ਮਸਲਾ ਕੀ ਹੈ ਤੁਹਾਡਾ?
ਸਾਡੇ ਘਰ ਵੱਲ ਹੈਗੇ ਆ ਜੀ, ਸੀਵਰੇਜ ਪੈ ਰਿਹਾ ਸੀਗਾ। ਸਾਡੇ ਘੱਟੋ ਘੱਟ ਹੈਗਾ ਸੌ ਘਰ ਪਿਛਲੇ ਪਾਸੇ ਤੇ, ਲੇਕਿਨ ਸੀਵਰੇਜ ਰਾਸਤੇ 'ਚ ਹੀ ਬੰਦ ਕੀਤਾ ਗਿਆ।
ਠੀਕ ਹੈ।
ਅਸੀਂ ਜਿਹੜਾ ਗੰਦੇ ਪਾਣੀ ਨਿਕਾਸੀ ਦਾ ਬਹੁਤ ਦੁਖੀ ਹੈਗੇ ਆ ਅਸੀਂ।
ਜਿੱਥੇ ਚਾਰ ਘਰ ਆ ਜੀ, ਉੱਥੇ ਸੀਵਰੇਜ ਪਾਤਾ ਹੈ।
ਕਿਹੜਾ ਕਿਹੜਾ
ਇਸ ਸਾਡਾ ਮੇਨ ਮੁੱਦਾ ਇਹ ਹੈਗਾ ਕਿ ਅਸੀਂ ਜਿਹੜਾ ਸਾਡਾ ਧਰਨਾ ਲੱਗਿਆ ਹੋਇਆ, ਇਹ ਸਾਡਾ ਸੀਵਰੇਜ ਦੇ ਅਕੋਰਡਿੰਗ ਆ ਕਿ ਸਾਡੇ ਗੰਦੇ ਪਾਣੀ ਦਾ ਨਿਕਾਸ ਕੀਤਾ ਜਾਵੇ। ਜੇ ਅਸੀਂ ਪਾਸੇ ਆਸੇ ਛੱਡਦੇ ਤਾਂ ਖੇਤਾਂ ਵਾਲੇ ਸਾਡੇ ਗਲ ਪੈਂਦੇ ਆ ਕੇ। ਅਸੀਂ ਬਹੁਤ ਪਰੇਸ਼ਾਨ ਆ, ਸਾਨੂੰ ਪਾਣੀ ਦੀ ਸਮੱਸਿਆ ਹੈਗੀ ਆ ਬਹੁਤ ਜ਼ਿਆਦਾ। ਹਾਂ, ਕਿਸੇ ਨਾ ਕਿਸੇ ਨਾਲ ਰਾਂਦ ਹੋਈ ਰਹਿੰਦੀ ਆ।
ਰੋਜ਼ ਕਿਸੇ ਨਾ ਕਿਸੇ ਨਾਲ ਰਾਂਦ ਹੋਈ ਰਹਿੰਦੀ ਆ।
ਅਸੀਂ ਇਸ ਚੀਜ਼ ਦਾ ਮੁੱਦਾ ਉਠਾਇਆ ਹੈਗਾ ਕਿ ਸਾਡਾ ਸੀਵਰੇਜ ਪੈ ਜੇ, ਜਿਸ ਕਾਰਨ ਸਾਡੇ ਗੰਦੇ ਪਾਣੀ ਦਾ ਨਿਕਾਸ ਕੀਤਾ ਜਾਵੇ।
ਕਿਹੜਾ ਵਾਰਡ ਆ ਤੁਹਾਡਾ?
ਵਾਰਡ ਨੰਬਰ ਛੇ ਹੈ ਜੀ।
ਸਾਡਾ ਵਾਰਡ ਨੰਬਰ ਛੇ ਨੰਬਰ ਵਾਰਡ।
ਕਿਸੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਇਸ ਸੰਬੰਧ ਵਿੱਚ ਵੀ ਸਾਡਾ
ਇਸ ਸੰਬੰਧ ਵਿੱਚ ਅੱਜ ਅਸੀਂ ਪਹਿਲਾਂ ਗੱਲ ਕੀਤੀ, ਦੋ ਚਾਰ ਵਾਰੀ ਸਾਨੂੰ ਲਾਰੇ ਤੇ ਲਾਰਾ ਲਾਇਆ ਗਿਆ ਵੀ ਅਸੀਂ ਅੱਗੇ ਕਰਕੇ ਪਾਵਾਂਗੇ ਪਾਵਾਂਗੇ ਸੀਵਰੇਜ, ਅੱਗੇ ਅਸੀਂ ਟੈਂਡਰ ਹੋਊਗਾ, ਸਾਡਾ ਹੋਇਆ ਪਿਆ, ਕਰ ਦਿਆਂਗੇ, ਪੂਰਾ ਹੋ ਜਾਊਗਾ ਹੋ ਜਾਊਗਾ, ਲੇਕਿਨ
ਵੀ ਅੱਗੇ ਟੈਂਡਰ ਚ ਪਾਵਾਂਗੇ। ਲਾਰਿਆਂ ਨਾਲ ਟਾਲਦੇ ਜੀ।
ਲਾਰੇ ਲੱਪੇ ਲਾਈ ਜਾਂਦੇ ਆ।
ਸਾਨੂੰ ਲਾਰੇ ਲਾਰਾ ਲੱਪੇ ਲਾਈ ਜਾਂਦੇ ਆ ਜੀ।
ਕੀ ਮੰਗ ਕੀ ਕਰਦੇ ਹੋ?
ਸਾਡੀ ਕੋਈ ਸੁਣਾਈ ਨਹੀਂ ਹੁੰਦੀ ਵੀ ਭਰਾਵਾ।
ਸਾਡੀ ਮੰਗ ਇਹ ਹੈ ਜੀ, ਸਾਡਾ ਸੀਵਰੇਜ ਪੈਣਾ ਚਾਹੀਦਾ, ਸਾਡੇ ਗੰਦੇ ਪਾਣੀ ਦਾ
ਸਾਡੀ ਮੰਗ ਆ ਜੀ, ਸਾਡਾ ਸੀਵਰੇਜ ਪੈ ਜਾਵੇ ਬਸ।
ਟੂਟੀ ਵਾਲੀ ਪਾਈਪਾਂ ਪੈਣੀ ਚਾਹੀਦੀ ਸਾਡੀਆਂ।
ਨਿਕਾਸ ਹੋਣਾ ਚਾਹੀਦਾ।
ਤੁਹਾਡਾ ਤੇ ਕਿਹੜਾ ਪਿੰਡ ਆ ਤੇ ਕਿਹੜਾ ਵਾਰਡ ਆ ਜੀ ਤੁਹਾਡਾ?
ਮੇਰਾ ਨਾਮ ਜੀ ਸੁਰਿੰਦਰ ਸਿੰਘ ਹੈ ਜੀ, ਵਾਰਡ ਨੰਬਰ ਛੇ ਹੈ ਜੀ, ਪਿੰਡ ਮੇਰਾ ਅਰਨੀਵਾਲਾ ਜੀ।
ਜੀ। ਕੀ ਮਸਲਾ ਕੀ ਆ, ਤੁਸੀਂ ਧਰਨਾ ਲਾਇਆ ਜੀ?
ਮਸਲਾ ਸਰਕਾਰ ਇਹ ਹੈ ਜੀ ਵੀ ਸਾਡੇ ਸੀਵਰੇਜ ਦੀ ਪਾਈਪ ਅੱਗੇ ਨਹੀਂ ਪੈ ਰਹੀ। ਜਿੱਥੇ ਚਾਰ ਘਰ ਉੱਥੇ ਸੀਵਰੇਜ ਪਾਤਾ ਜੀ ਇਹਨਾਂ ਨੇ, ਜਿੱਥੇ ਅੱਗੇ ਸੌ ਘਰ ਹੈ ਉੱਧਰ ਸੀਵਰੇਜ ਦੀ ਪਾਈਪ ਨਹੀਂ ਜਾ ਰਹੀ ਜੀ।
ਜੀ। ਕੀ ਕਾਰਨ ਕੀ ਲੱਗਦਾ, ਕਿਉਂ ਨਹੀਂ ਪਾ ਰਹੇ ਤੁਹਾਡੇ?
ਪਤਾ ਨਹੀਂ, ਇਹ ਕਹਿੰਦੇ ਅਗਲੇ ਟੈਂਡਰ 'ਚ ਪਾਵਾਂਗੇ, ਅਗਲੇ ਟੈਂਡਰ 'ਚ ਪਾਵਾਂਗੇ। ਇਸ ਗੱਲ ਇਹ ਗੱਲ ਇਸ ਗੱਲ ਨੂੰ ਅੱਜ ਅੱਠ ਸਾਲ ਹੋ ਗਏ ਜੀ।
ਠੀਕ ਹੈ।
ਨਾ ਤਾਂ ਸੜਕ ਬਣਾ ਕੇ ਦੇ ਰਹੇ, ਨਾ ਅੱਗੇ ਸੀਵਰੇਜ ਪਾ ਕੇ ਦੇ ਰਿਹਾ। ਜਿੱਥੇ ਚਾਰ ਘਰ ਹੈ ਉੱਥੇ ਸੀਵਰੇਜ ਪਾਤਾ ਹੈ, ਜਿੱਥੇ ਸੌ ਘਰ ਹੈ ਉੱਥੇ ਅੱਗੇ ਪਾਈਪ ਨਹੀਂ ਪਾ ਰਹੀ ਸੀਵਰੇਜ ਦੀ। ਸਾਡੀ ਸਰ ਹਾਂਜੀ ਹਾਂਜੀ ਸੀਵਰੇਜ ਪੈ ਰਿਹਾ ਜੀ।
ਨਹੀਂ, ਸੀਵਰੇਜ ਪੈ ਰਿਹਾ ਅਰਨੀ ਵਾਲੇ 'ਚ? ਜੀ।
ਫਿਲਹਾਲ ਹੁਣ ਕੰਮ ਵੀ ਚੱਲ ਰਿਹਾ ਜੀ ਸੀਵਰੇਜ ਦਾ।
ਤੁਹਾਡੇ ਵਾਰਡ 'ਚ ਹੀ ਚੱਲ ਰਿਹਾ ਕੰਮ?
ਸਾਡੇ ਵਾਰਡ 'ਚ ਹੀ ਚੱਲ ਰਿਹਾ ਜੀ।
ਕੀ ਕਾਰਨ ਕੀ, ਕਿਉਂ ਨਹੀਂ ਪਾ ਰਹੇ? ਕੀ ਕਾਰਨ ਕੀ ਲੱਗਦਾ ਤੁਹਾਨੂੰ ਇਹ?
ਕਾਰਨ ਇਹ ਸਾਨੂੰ ਦੱਸਦੇ ਵੀ ਅਗਲੇ ਟੈਂਡਰ 'ਚ ਪਾਵਾਂਗੇ। ਇਹਨਾਂ ਨੂੰ ਪਤਾ ਨਹੀਂ ਹੁਣ ਕੀ ਇਹਨਾਂ ਦਾ ਕਾਰਨ, ਕੀ ਰੀਜ਼ਨ, ਸਾਨੂੰ ਨਹੀਂ ਪਤਾ ਜੀ।
ਨਹੀਂ, ਟੈਂਡਰ ਕਦੋਂ ਹੋਊਗਾ?
ਕਹਿੰਦੇ ਆ ਵੀ ਇਹ ਤੁਹਾਡੇ ਨਕਸ਼ੇ 'ਚ ਹੈ ਹੀ ਨਹੀਂਗਾ ਜੀ।
ਅੱਛਾ, ਤੁਹਾਡੇ ਘਰ ਜਿਹੜੇ ਨਕਸ਼ੇ 'ਚ ਹੈ ਨਹੀਂ ਗੇ।
ਹਾਂ, ਕਹਿੰਦੇ ਵੀ ਪਾਈਪ ਤੁਹਾਡੀ ਨਕਸ਼ੇ 'ਚ ਨਹੀਂ ਹੈਗੀ, ਇਹ ਨਹੀਂ ਪੈ ਸਕਦੀ।
ਨਹੀਂ, ਕੱਚੇ ਘਰ ਆ ਤੁਹਾਡੇ ਜਿਹੜੇ, ਅ, ਰਜਿਸਟਰੀਆਂ ਵਗੈਰਾ ਨਹੀਂ ਹੈਗੀਆਂ?
ਹਾਂ, ਰਜਿਸਟਰੀਆਂ ਵਾਲੇ ਸਾਡੇ ਮਕਾਨ ਆ ਸਾਰੇ ਜੀ, ਸਭ ਕੋਲ ਰਜਿਸਟਰੀਆਂ ਆਪਦੀਆਂ ਜੀ।
ਐਨ ਓ ਸੀ ਵਗੈਰਾ ਲੈ ਕੇ ਕ- ਕੀ ਮੰਗ ਕੀ ਕਰਦੇ ਹੋ?
ਸਭ ਕੁਝ ਹੈ, ਸਭ ਕੁਝ ਸਾਡੇ ਕੋਲ ਹੈ ਜੀ। ਮੰਗ ਸਰਕਾਰ ਤੋਂ ਸਾਡੀ ਇਹ ਵੀ ਸਾਡਾ ਸੀਵਰੇਜ ਦਾ ਪਾਣੀ ਦਾ ਨਿਕਾਸ ਕੀਤਾ ਜਾਵੇ ਜੀ।
ਜੀ? ਕੀ ਮਸਲਾ ਜਿਹੜਾ ਤੁਹਾਨੂੰ ਅੱਜ ਧਰਨਾ ਲਾਉਣਾ ਪਿਆ ਜੀ?
ਵੀਰ ਜੀ, ਸਾਡੇ ਨਾ ਸੜਕ ਬਣ ਰਹੀ ਹੈ, ਨਾ ਸੀਵਰੇਜ ਅੱਗੇ ਪੈ ਰਿਹਾ ਵੀਰ ਜੀ।
ਜੀ।
ਸਾਡੀ ਬੇਨਤੀ ਆ ਕਿ ਅੱਗੇ ਵੀ ਸੀਵਰੇਜ ਪਾਓ।
ਜੀ, ਪਹਿਲਾਂ ਤੁਹਾਡੇ ਗਲੀ 'ਚ ਪਈ ਜਾਂਦਾ ਸੀਵਰੇਜ ਦੇ ਨੇੜੇ?
ਹਾਂਜੀ, ਪਾਈ ਜਾਂਦਾ ਵੀਰ ਜੀ।
ਤੇ ਗੱਲਬਾਤ ਕੀਤੀ ਹੈ, ਕੀ ਕਹਿੰਦੇ ਆ ਤੁਹਾਨੂੰ ਫਿਰ ਉਹ?
ਇਹ ਵੀਰ ਜੀ ਸਾਨੂੰ ਕਹਿੰਦੇ ਇੱਥੋਂ ਤੱਕ ਹੀ ਟੈਂਡਰ, ਅੱਗੇ ਟੈਂਡਰ ਹੀ ਹੈ ਨਹੀਂ।
ਕਿਹਨੇ ਕਿਹਾ ਇਹ ਗੱਲ?
ਇਹ ਜੇ ਜਿਹੜਾ ਠੇਕੇਦਾਰ ਵੀਰ ਜੀ ਉਹ ਬਣਾ ਰਿਹਾ ਹੈ।
ਜਿਹੜਾ ਉੱਥੋਂ ਦਾ ਜੀ ਹੈਗਾ ਜੀ ਠੇਕੇਦਾਰ ਜੀ ਬਣਾ ਰਿਹਾ ਜੀ
ਅੱਛਾ, ਹੁਣ ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਅਸੀਂ ਮੰਗ ਕਰਦੇ ਆ ਵੀ ਸਾਡੇ ਵੀ ਸੀਵਰੇਜ ਪੈਣ, ਸਾਡੇ ਵੀ ਪਾਈਪਾਂ ਜਾਣ।
ਤੇ ਜਿਹੜਾ ਧਰਨਾ ਤੁਸੀਂ ਲਾਇਆ, ਕਿੱਥੇ ਲਾਇਆ ਜੀ?
ਅਸੀਂ ਅਰਨੀ ਵਾਲੇ ਲਾ ਜੀ।
ਆਮ ਆਦਮੀ ਦਫ਼ਤਰ ਦੇ ਸਾਹਮਣੇ ਜੀ।
ਕਹੋਗੇ ਜਿਹੜਾ ਮੰਡੀ ਅਰਨੀ ਵਾਲੇ ਧਰਨਾ ਲੱਗਿਆ, ਉਹਨਾਂ ਦਾ ਇੱਕ ਆਰੋਪ ਆ ਵੀ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ, ਉਹਨਾਂ ਨਾਲ ਪੱਖਪਾਤ ਕਰ ਰਹੀ ਹੈ।
ਸਭ ਤੋਂ ਪਹਿਲਾਂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਧਰਨਾ ਲੱਗਿਆ ਜੀ, ਉਹ ਸੀਵਰੇਜ ਦੇ ਜਿਹੜਾ ਜਿੰਨਾ ਮਤਲਬ ਟੈਂਡਰ ਹੋਇਆ ਸੀਗਾ, ਸੀਵਰੇਜ ਬੋਰਡ ਠੇਕੇਦਾਰ ਉਨਾ ਹੀ ਪਾ ਰਿਹਾ।
ਜੀ।
ਉਹਨਾਂ ਦੀਆਂ ਕੁਝ ਮੰਗਾਂ ਨੇ, ਕੁਝ ਫੋਨ 'ਤੇ ਮੈਨੂੰ ਕ- ਕਈਆਂ ਨੇ ਫੋਨ ਕੀਤੇ ਆ ਅਤੇ ਮੈਂ ਉੱਥੇ ਜਾ ਰਿਹਾ।
ਜੀ।
ਸੋ ਬੇਨਤੀ ਹੈ ਵੀ ਨਵੇਂ ਬਜਟ ਸੈਸ਼ਨ 'ਚ ਜਿਹੜਾ ਬਾਕੀ ਰਹਿੰਦਾ ਮੰਡੀ ਅਰਨੀਵਾਲ ਦਾ ਸੀਵਰੇਜ ਹੈ ਜੋ, ਉਹ ਸਾਰਾ ਅੱਗੇ ਨਵੇਂ ਟੈਂਡਰ ਲੱਗਣਗੇ, ਉਹਦੇ ਵਿੱਚ ਸਾਰਾ ਹੀ ਕੰਪਲੀਟ ਹੋਵੇਗਾ। ਸੌ ਪਰਸੈਂਟ ਸੀਵਰੇਜ ਜਿਹੜਾ ਸਾਡੇ ਐਮ ਐਲ ਏ ਸਾਹਿਬ ਨੇ ਸੀਵਰੇਜ ਬੋਰਡ ਤੋਂ ਮਨਜ਼ੂਰੀ ਲੈ ਕੇ ਪੰਜਾਬ ਸਰਕਾਰ ਤੋਂ ਅਤੇ ਸੌ ਪਰਸੈਂਟ ਜਿਹੜਾ ਹੈ ਆਪਦੀ ਟਰਮ ਵਿੱਚ ਸੀਵਰੇਜ ਪੂਰਾ ਕਰਨਾ ਹੈ। ਪਰ ਹੌਲੀ ਹੌਲੀ ਹੋਏਗਾ, ਕਿਉਂਕਿ ਜਿਵੇਂ ਜਿਵੇਂ ਮਤਲਬ ਇਹਦਾ ਟੈਂਡਰ ਹੋਣਗੇ, ਜਿਵੇਂ ਜਿਵੇਂ ਅਲਾਟਮੈਂਟ ਹੋਏਗੀ, ਉਵੇਂ ਵੀ ਹੋਏਗਾ। ਸੋ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਜਿਹੜਾ ਹੈਗਾ ਘਣੀ ਆਬਾਦੀ ਜਿੱਥੇ ਜ਼ਿਆਦਾ ਰਿਹਾਇਸ਼ੀ ਏਰੀਆ, ਉੱਥੇ ਕੰਪਲੀਟ ਕੀਤਾ ਜਾ ਰਿਹਾ। ਇਸ ਨੂੰ ਚਾਲੂ ਕਰਕੇ ਉਸ ਤੋਂ ਬਾਅਦ ਅਗਲੇ ਟੈਂਡਰ ਲੱਗਣਗੇ। ਸੋ ਸਾਰਿਆਂ ਨੂੰ ਥੋੜ੍ਹਾ ਜਿਹਾ ਸਬਰ ਰੱਖਣ ਦੀ ਲੋੜ ਹੈਗੀ ਹੈ, ਕਿਉਂਕਿ ਪੀਣ ਵਾਲਾ ਪਾਣੀ ਹਰ ਘਰ ਤੱਕ ਪਹੁੰਚ ਚੁੱਕਿਆ ਹੈ। ਸੌ ਪਰਸੈਂਟ ਪੀਣ ਵਾਲਾ ਪਾਣੀ ਹਰ ਘਰ ਵਿੱਚ ਪਹੁੰਚ ਚੁੱਕਿਆ ਹੈ ਔਰ ਸੀਵਰੇਜ ਦਾ ਵੀ ਜੋ ਹੈ ਲਗਭਗ ਇਸੇ ਸਾਲ ਦੇ ਵਿੱਚ ਵਿੱਚ ਕੰਪਲੀਟ ਹੋ ਜਾਊਗਾ ਸੌ ਪਰਸੈਂਟ। ਔਰ ਜੋ ਸੜਕਾਂ ਹੈ, ਗਲੀਆਂ ਹਨ, ਉਹ ਵੀ ਸੀਵਰੇਜ ਬੋਰਡ ਤੋਂ ਐਨ ਓ ਸੀ ਲੈ ਲੈ ਮਿਲ ਗਈ ਹੈ ਅਤੇ ਔਰ ਜੋ ਨਗਰ ਕੌਂਸਲ ਵੱਲੋਂ ਐਸਟੀਮੇਟ ਬਣਾਏ ਜਾ ਰਹੇ ਨੇ ਅਤੇ ਉਹਦਾ ਜਲਦੀ ਟੈਂਡਰ ਲਾ ਕੇ ਉਹ ਵੀ ਜਲਦੀ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਸ਼ੁਰੂ ਕਰਕੇ ਸਾਰੀਆਂ ਸੜਕਾਂ ਜਿਹੜੀਆਂ ਮੰਡੀ ਅਰਨੀਵਾਲੇ ਦੀਆਂ ਨਵੀਆਂ ਲੋਕ ਟਾਇਲ ਜਿਹੜੀ ਹੈ ਕੰਪਲੀਟ ਹੋਣਗੀਆਂ ਜੀ।
ਜੀ, ਇਹ ਪਹਿਲਾਂ ਤੋਂ ਜਿਹੜੇ ਨਕਸ਼ੇ ਬਣਾਏ ਸੀਗੇ ਸੀਵਰੇਜ ਦੇ ਤੁਸੀਂ, ਉਹ ਜਿਹੜੇ ਇਹਨਾਂ ਵਿੱਚ ਹੈ ਨਹੀਂ ਸੀ ਇਹ ਏਰੀਆ ਇਹ?
ਦੇਖੋ ਜੀ, ਇਹ ਸਕੀਮਾਂ ਹੁੰਦੀਆਂ ਨੇ ਜੀ, ਕੇਂਦਰ ਸਰਕਾਰ ਵੱਲੋਂ ਵੀ ਕੁਛ ਫੰਡ ਹੁੰਦੇ ਆ, ਕੁਛ ਪੰਜਾਬ ਸਰਕਾਰ ਵੱਲੋਂ। ਇਹ ਸਕੀਮਾਂ ਦੇ ਤਹਿਤ ਆਉਂਦਾ, ਜਿੱਥੇ ਜ਼ਿਆਦਾ ਰਿਹਾਇਸ਼ੀ ਏਰੀਆ ਹੈ ਉੱਥੇ ਹੀ ਸੀਵਰੇਜ ਅਲਾਊਡ ਹੈ, ਕਿਉਂਕਿ ਜਿੱਥੇ ਇੱਕ ਇੱਕ ਦੋ ਦੋ ਘਰ ਦੂਰ ਦੂਰ ਹੈਗੇ ਆ, ਉੱਥੇ ਸੀਵਰੇਜ ਦੀ ਬਲੋਕੇਜ ਦੀ ਸਮੱਸਿਆ ਆਉਂਦੀ ਹੈ।
ਨਹੀਂ, ਉਹ ਤਾਂ ਕਹਿੰਦੇ ਸੀ ਸੌ ਘਰ ਹੈ ਇੱਥੇ।
ਵੇਖੋ ਜੀ, ਸੌ ਘਰ ਹੈਗਾ ਲੇਕਿਨ ਦੂਰ ਦੂਰ ਹੈ, ਹੌਲੀ ਹੌਲੀ ਹੋ ਜਾਊਗਾ ਇਹ, ਕਿਉਂਕਿ ਇੱਕ ਵਾਰੀ ਸਟਾਰਟ ਕਰਨ ਦੀ ਦੇਰ ਹੁੰਦੀ, ਉਸ ਤੋਂ ਬਾਅਦ ਸਾਰਾ ਜਿਹੜਾ ਅਰਨੀਵਾਲਾ ਸੌ ਪਰਸੈਂਟ ਸੀਵਰੇਜ ਦੇ ਅੰਡਰ ਆਊਗਾ ਹੀ ਆਊਗਾ।